ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦੱਸਦੇ ਹਾਂ Dewarming ਬਾਰੇ। Dewarming ਆ ਜਿਹੜੀ ਅਸੀਂ 3 ਮਹੀਨਿਆਂ ਤੋਂ ਹਰੇਕ ਪਸ਼ੂ ਦੀ ਕਰਦੇ ਹਾਂ। ਜਿਹੜੇ ਕਾਫ ਹੁੰਦੇ ਆ ਉਹਨਾਂ ਦੀ ਮਹੀਨੇ ਮਹੀਨੇ ਤੋਂ ਕਰਦੇ ਹਾਂ, ਉਸ ਤੋਂ ਬਾਅਦ ਅਸੀਂ 3-3 ਮਹੀਨਿਆਂ ਤੋਂ ਕਰਦੇ ਹਾਂ। ਜਿਹੜੀ ਹੁਣ ਅੱਜ ਅਸੀਂ ਸਾਰੀ Dewarming ਕਰਕੇ ਇਹਨਾਂ ਦੀ ਹਟੇ ਹਾਂ, ਅਸੀਂ ਜੈਨਵਿਟ ਗੋਲੀ ਨਾਲ ਕੀਤੀ ਹੈ, ਪਰ ਜ਼ਿਆਦਾਤਰ ਅਸੀਂ ਲਿਕੁਇਡ ਨਾਲ ਕਰਦੇ ਹੁੰਦੇ ਹਾਂ। ਤੇ ਕੋਈ ਵੀ ਅਸੀਂ ਤੁਹਾਨੂੰ ਦੱਸਤਾ ਹਨਾ ਜੈਨਵਿਟ ਗੋਲੀ, ਇਹ ਨਾ ਹੋਵੇ ਤੁਸੀਂ ਜੈਨਵਿਟ ਹੀ ਗੋਲੀ ਦੇਈ ਜਾਓ। ਤੁਸੀਂ ਪਹਿਲਾਂ ਸਾਲਟ ਦੇਖਿਆ ਕਰੋ, ਤੁਸੀਂ ਪਹਿਲਾਂ ਕਿਹੜਾ ਲਾਇਆ ਸੀ, ਐਤਕੀ ਕਿਹੜਾ ਲਾਇਆ ਹਨਾ, ਬਦਲ ਬਦਲ ਕੇ ਸਾਲਟ ਲਾਇਆ ਕਰੋ, ਪਰ ਜ਼ਿਆਦਾਤਰ ਲਿਕੁਇਡ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਉਹ ਦਿੱਤਾ ਸੌਖਾ ਜਾਂਦਾ। ਜਿਹੜੀ ਗੋਲੀ ਹੈ ਉਹ ਥੋੜ੍ਹੀ ਦੇਣੀ ਔਖੀ। ਸਾਡੀ ਐਤਕੀ ਗੋਲੀ ਜੈਨਵਿਟ ਸੀ, ਆਹ ਦੇਖੋ, ਤਾਂ ਕਰਕੇ ਅਸੀਂ ਬਹੁਤ ਤੰਗ ਹੋਏ। ਜਿਹੜਾ ਲਿਕੁਇਡ ਹੈ ਉਹ ਦੇਣਾ ਸੌਖਾ ਹੈ, ਪਰ ਤੁਸੀਂ ਸਾਡੀ ਵੀਡੀਓ ਜਾਂ ਹੋਰ ਵੀਡੀਓ ਦੇਖ ਕੇ ਇਹ ਨਾ ਸੋਚਿਆ ਕਰੋ ਵੀ ਫਲਾਨੇ ਫਾਰਮ ਵਾਲੇ ਨੇ ਆਹ ਦਿੱਤੀ ਹੈ ਗੋਲੀ, ਅਸੀਂ ਆਹ ਦੇ ਦਈਏ ਹਨਾ। ਬਦਲ ਕੇ ਸਾਲਟ ਦਿਓ, ਗਰਮੀਆਂ ਦਾ ਹੋਰ, ਸਿਆਲਾਂ ਦਾ ਹੋਰ, ਮੰਨ ਲਓ ਸਾਲਟ ਚੇਂਜ ਕਰ ਕਰ ਦਿਓ, ਚੰਗੀ ਕੁਆਲਿਟੀ ਦਾ ਹਨਾ, ਚੰਗੀ ਕੰਪਨੀ ਦਾ। ਮੰਨ ਲਓ ਤੁਸੀਂ ਦਵਾਈ ਦਿਓ ਇਹਨਾਂ ਨੂੰ ਹਰੇਕ 3 ਮਹੀਨਿਆਂ ਬਾਅਦ। 3 ਮਹੀਨਿਆਂ ਤੋਂ ਬਾਅਦ ਤੁਹਾਡੀ ਇਹ ਜਿਹੜੀ Dewarming ਆ ਉਹ ਲੇਟ ਨਹੀਂ ਹੋਣੀ ਚਾਹੀਦੀ। ਹਰੇਕ 3-3 ਮਹੀਨਿਆਂ ਬਾਅਦ ਇਹਨਾਂ ਨੂੰ Dewarming ਕਰੋ, ਚੰਗੇ ਮੰਨ ਲਓ ਉਹਦੇ ਨਾਲ ਕਰੋ। ਇਹ ਨਾ ਹੋਵੇ ਤੁਸੀਂ ਵੀਡੀਓ ਤੋਂ ਸੁਣ ਕੇ ਉਹੀ ਤੁਸੀਂ ਪਹਿਲਾਂ ਦਿੱਤੀ ਉਹੀ ਫੇਰ ਦੂਰੀ ਹਟ ਦੇ ਦਿਓ। IR ਜਿਹੜਾ ਸਾਲਟ ਹੈ ਉਹ ਤੁਸੀਂ ਬਦਲ ਕੇ ਦਿਓ ਇਹਨਾਂ ਨੂੰ। ਜ਼ਿਆਦਾਤਰ ਲਿਕੁਇਡ ਦੀ ਕੋਸ਼ਿਸ਼ ਕਰੋ, ਕਿਉਂਕਿ ਉਹ ਦੇਣਾ ਸੌਖਾ ਹੈ। ਧੰਨਵਾਦ ਜੀ।